ਉਦ ਵਕਾਲਤ ਦਾ ਪਹਿਲਾ ਦਿਨ ਸੀਗਾ ਉਹ ਕਿੱਦਾਂ ਦਾ ਸੀਗਾ ਇੱਕ ਜੱਜ ਸਾਹਿਬ ਹੁੰਦੇ ਸੀ ਉਹ ਮੈਨੂੰ ਕਹਿੰਦੇ ਕਾਕਾ ਨਵੇਂ ਵਕੀਲੋਂ ਕਦੋਂ ਬਣੇ ਮੈਂ ਕਿਹਾ ਜੀ ਲਾਇਸੈਂਸ ਥੋੜੇ ਦਿਨ ਹੋਏ ਨੇ ਕਹਿੰਦੇ ਇਸ ਕੇਸ 'ਚ ਬਹਿਸ ਕਰੋ ਮੈਂ ਕਿਹਾ ਸਰ ਮੈਨੂੰ ਨਹੀਂ ਪਤਾ ਕੇਸ ਕੀ ਹੈ ਕਹਿੰਦੇ ਜੀ ਬੈਠੋ ਉੱਥੇ ਬਹਿਸ ਕਰੋ ਅਸੀਂ ਤਾਂ ਮੇਰਾ ਛੁੱਟੇ ਤੇ ਮੈਨੂੰ ਤਾਂ ਪਤਾ ਨਾ ਲੱਗੇ ਕਿ ਕਿਹੜੇ ਪਾਸੇ ਕੇਸ ਸ਼ੁਰੂ ਕਰਾਂ ਕਿਹੜੇ ਪਾਸੇ ਬੰਦ ਕਰਾਂ ਨਾਪਕੋੜ ਦੀ ਡਿਊਟੀ ਲਾਤੀ ਕਿ ਵਕੀਲ ਸਾਹਿਬ ਨੂੰ ਲੈ ਕੇ ਆਉਗੀ ਤੇ ਭਾਜਾ ਨਾ ਜਾਣ ਅੱਛਾ ਕਈ ਗੁਰਦਾਸ ਕਾਲਜ ਦੇ ਮਾਲਕ ਸੀਗੇ ਹਾਕਮ ਸਿੰਘ ਦੇ ਬੰਦਾ ਜੀ ਉਹ ਵੀ ਬਕੀਰ ਸਿੰਘ ਉਹਨਾਂ ਕੋਲੇ ਵੀ ਕੇਸ ਆਇਆ ਸੇਮ ਉਹੀ ਕੇਸ ਮੇਰੇ ਕੋਲੇ ਆ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿੰਨੀ ਫੀਸ ਲਈ ਹੈ ਉਹਨਾਂ ਦੇ ਮੁੰਸ਼ੀ ਨੂੰ ਪੁੱਛਿਆ ਮੈਂ ਮੁੰਸ਼ੀ ਕਹਿੰਦਾ ਅਸੀਂ ਤਾਂ ਬਹੁਤ ਫੀਸ ਲੈਨੇ ਕਾਕਾ ਤੁਸੀਂ ਸਾਡਾ ਮੁਕਾਬਲਾ ਕੀ ਕਰੋਗੇ ਤੇ ਮੈਂ ਡਰਦੇ ਡਰਦੇ ਰਿਹਾ ਆਪਣੇ ਕਲਾਇੰਟ ਤੋਂ 11000 ਰੁਪਏ ਫੀਸ ਬਕੀ ਇਸ ਦੁਨੀਆ ਤੋਂ ਚਲੇ ਗਿਆ ਪਰ ਲੇਕਿਨ ਮੈਂ ਸਮਝਦਾ ਕਿ ਉਹਨਾਂ ਨੇ ਮੈਨੂੰ ਇੱਥੇ ਤੱਕ ਲੈ ਕੇ ਆਉਣ ਲਈ ਪੂਰਾ ਪੂਰਾ ਜੀ ਜਾਣ ਲਾ ਕੇ ਸਹਿਜੋ ਦਿੱਤਾ ਆਪਦੇ ਸਾਈਕਲ ਤੇ ਜਾ ਕੇ ਮੇਰਾ ਜਿਹੜਾ ਮੈਸ ਦਾ ਖਰਚਾ ਹੁੰਦਾ ਸੀ ਉਹ ਦੇ ਕੇ ਆਉਂਦੇ ਹੁੰਦੇ ਸੀ ਬਚਪਨ ਇਹ ਸੀਗਾ ਕਿ ਬਹੁਤ ਗਰੀਬ ਪਰਿਵਾਰ ਨੂੰ ਬਿਲੋਂਗ ਕਰਦੇ ਸੀਗੇ ਉਸ ਸਮੇਂ ਕਰਦੇ ਹਾਂ ਕਿਉਂਕਿ 6 ਭੈਣ ਭਰਾ ਹੋਣ ਦੇ ਕਾਰਨ ਕਾਫੀ ਸਾਰਾ ਕੰਮ ਕਰਨਾ ਪੈਂਦਾ ਸੀ ਪਸ਼ੂ ਰੱਖੇ ਹੋਏ ਸੀਗੇ ਉਹਨਾਂ ਪਸ਼ੂਆਂ ਨੂੰ ਚਾਰਾ ਲੈ ਕੇ ਆਉਣਾ ਪੈਂਦਾ ਸੀ ਸੰਗਰੂਰ ਤੋਂ ਇਲੈਕਸ਼ਨ ਲੜੇ ਕੁਝ ਸਕੂਟਰ ਤੇ ਆਉਂਦੇ ਸੀ ਬਾਕੀ ਮਰਸੀਡੀਜ਼ ਤੇ ਆਉਂਦੇ ਸੀ ਜਿਹੜੇ ਮੇਰੇ ਆਪੋਨੈਂਟ ਸੀ ਵੱਡੇ ਵੱਡੇ ਲੋਕ ਸੀ ਉਹ ਵੱਡੇ ਘਰਾਂ ਤੋਂ ਆਉਂਦੇ ਸੀ ਪਹਿਲੀ ਵਾਰ ਕਦੋਂ ਹੱਥ ਚੱਕਿਆ ਸੀ ਜਿੰਦਾਬਾਦ ਦਸਵੀਂ ਦੇ ਵਿੱਚ ਇਲੈਕਸ਼ਨ ਹੋ ਰਹੀ ਸੀ ਪਾਰਲੀਮੈਂਟ ਦੀ ਔਰ ਉਸ ਸਮੇ ਬਹੁਤ ਸਾਰੇ ਲੋਕ ਖੜੇ ਸੀ ਉਦੋਂ ਜਿੰਦਾਬਾਦ ਦੇ ਨਾਰੇ ਲੱਗ ਰਹੇ ਸੀਗੇ ਉਹਨਾਂ ਜਿੰਦਾਬਾਦ ਦੇ ਨਾਰਿਆਂ ਦੇ ਵਿੱਚ ਵੀ ਮੈਂ ਵੀ ਜਿੰਦਾਬਾਦ ਦਾ ਨਾਰਾ ਲਾਇਆ ਤਾਂ ਇਹ ਪ੍ਰਧਾਨਗੀ ਦਾ ਕਹਿੰਦੇ ਕਿੱਸਾ ਬੜਾ ਵਧੀਆ ਹੈਗਾ ਮੈਨੂੰ ਲੱਗਿਆ ਕਿ ਉਸ ਬੰਦੇ ਨਾਲ ਜਿਆਤੀ ਹੋ ਰਹੀ ਹੈ ਮੈਂ ਤੇ ਮੇਰੇ ਦੋ ਦੋਸਤ ਸੀ ਅਸੀਂ ਜਦੋਂ ਇਹਦੇ ਨਾਲ ਖੜੇ ਜਾ ਕੇ ਤਾਂ ਇਮੀਡੀਏਟਲੀ ਉਸ ਵੇ ਸਾਡੀ ਜਿਹੜੀ ਦੋਸਤੀ ਬਣ ਗਈ ਤਾਂ ਉਹਨੇ ਮੈਨੂੰ ਨੈਕਸਟ ਈਅਰ ਦੀ ਪੰਜਾਬ ਯੂਨੀਵਰਸਿਟੀ ਪਟਿਆਲਾ ਦਾ ਪ੍ਰਧਾਨ ਜਿਹੜਾ ਮੈਨੂੰ ਤੁਸੀਂ ਗਲਤ ਹੁੰਦੇ ਸ਼ੁਰੂ ਤੋਂ ਨਹੀਂ ਦੇਖ ਸਕਦੇ ਨਮਸਤੇ ਆਦਾਬ ਸਸਰੀਆਕਾਲ ਮੈਂ ਹਾਂ ਅਰਸ਼ਦੀਪ ਸਿੰਘ ਸਮਰ ਤੇ ਤੁਹਾਡਾ ਦਾ ਸਮਰ نیوز ਦੇ ਖਾਸ ਪ੍ਰੋਗਰਾਮ ਸਖਸ਼ੀਅਤ ਚ ਸਵਾਗਤ ਹੈ ਅੱਜ ਸਾਡੇ ਨਾਲ ਮੌਜੂਦ ਨੇ ਪੰਜਾਬ ਦੇ ਫਾਈਨਾਂਸ ਮੰਤਰੀ ਹਰਪਾਲ ਸਿੰਘ ਚੀਮਾ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਥੈਂਕ ਯੂ ਕਿੱਦਾਂ ਦਾ ਰਿਹਾ ਇੱਕ ਸਧਾਰਨ ਘਰ ਤੋਂ ਉੱਠ ਕੇ ਮੰਤਰੀ ਬਣਨ ਤੱਕ ਦਾ ਸਫ਼ਰ ਕਿੱਦਾਂ ਦਾ ਸੀਗਾ ਇਹ ਸਫ਼ਰ ਸਫ਼ਰ ਜਿਹੜਾ ਬਹੁਤ ਲੰਮਾ ਸੀ ਪਰ ਲੇਕ ਨਾ ਕਦੇ ਅੱਕੇ ਨਾ ਕਦੇ ਥੱਕੇ ਲਗਾਤਾਰ ਲੋਕਾਂ ਦੀ ਲੜਾਈ ਲੜਦੇ ਰਹੇ ਔਰ ਲੋਕਾਂ ਨੇ ਪਿਆਰ ਦਿੱਤਾ ਸਤਿਕਾਰ ਦਿੱਤਾ ਔਰ ਪਾਰਟੀ ਨੇ ਇਸ ਕਾਬਲ ਸਮਝਿਆ ਔਰ ਪੰਜਾਬ ਦਾ ਖਜ਼ਾਨਾ ਜਿਹੜਾ ਉਹਦੀਆਂ ਚਾਬੀਆਂ ਮੈਨੂੰ ਫੜਾਈਆਂ ਸੋ ਇਹਦੇ ਪਿੱਛੇ ਬਹੁਤ ਇੱਕ ਲੰਮਾ ਮੈਂ ਸਮਝਦਾ ਜ਼ਿੰਦਗੀ ਦਾ ਸੰਘਰਸ਼ ਆ ਔਰ ਦੋਸਤਾਂ ਦਾ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਆ ਕਿੱਥੋਂ ਰਹੀ ਤੁਹਾਡੀ ਸਕੂਲਿੰਗ ਕਿੱਥੋਂ ਸ਼ੁਰੂ ਹੋਈ ਸੀ ਸਭ ਤੋਂ ਪਹਿਲਾਂ ਮੈਂ 9th ਕਲਾਸ ਤੱਕ ਜੀ ਯਾਨੀ 9ਵੀਂ ਕਲਾਸ ਤੱਕ ਜਿਹੜਾ ਉਹ ਨਾਬੇ ਦੇ ਵੱਖ-ਵੱਖ ਸਕੂਲਾਂ 'ਚ ਪੜਿਆ ਜੀ ਮੈਂ ਨਾਬੇ ਦੇ ਅੰਦਰ ਵੀ ਤਿੰਨ ਸਕੂਲਾਂ ਦੇ ਅੰਦਰ ਮੇਰੀ ਸਕੂਲਿੰਗ ਹੋਈ ਨਾਬੇ ਚ ਮੈਂ 9th ਕਲਾਸ ਤੋਂ ਬਾਅਦ ਅਸੀਂ ਪਿੰਡ ਸ਼ਿਫਟ ਕਰ ਗਏ ਔਰ 10ਵੀਂ ਜਿਹੜੀ ਆ 10ਵੀਂ ਕਲਾਸ 10th ਕਲਾਸ ਆਪ ਬੰਡ ਕੀਤੀ ਔਰ ਉਸ ਬਾਅਦ +1 2 ਸਾਰੀਆਂ ਕਲਾਸਾਂ ਗ੍ਰੈਜੂਏਸ਼ਨ ਤੱਕ ਰਣਵੀਰ ਕਾਲਜ ਸੰਗਰੂਰ ਚ ਪੜੇ ਪਹਿਲਾਂ ਰਾਜਾ ਹਾਈ ਸਕੂਲ ਚ ਪੜੇ 2 ਸਾਲ ਫਿਰ ਉਸ ਬਾਅਦ ਰਣਵੀਰ ਕਾਲਜ ਸੰਗਰੂਰ ਪਰੇ ਆਫਟਰ ਥੈਟ ਜਿਹੜਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਚ ਐਲਐਲਬੀ ਦੇ ਅਡਮਿਸ਼ਨ ਲਈ ਤੇ ਉਥੇ ਜਿਹੜੀ ਆਪਣੀ ਸਟੱਡੀ ਕੰਪਲੀਟ ਕੀਤੀ ਜੀ ਜਦੋਂ ਤੁਹਾਡਾ ਬਚਪਨ ਚੱਲ ਰਿਹਾ ਸੀਗਾ ਤੁਸੀਂ ਉਸ ਟਾਈਮ ਕਿੰਦਾ ਨਹੀਂ ਖੇਡਾਂ ਖੇਡਦੇ ਸੀ ਕਿੰਦਾ ਦਾ ਤੁਹਾਡਾ ਉਹ ਬਚਪਨ ਸੀਗਾ ਉਸ ਤੇ ਦੇਖੋ ਬਚਪਨ ਐਸੀਗਾ ਕਿ ਬਹੁਤ ਗਰੀਬ ਪਰਿਵਾਰ ਨੂੰ ਬਿਲੋਂਗ ਕਰਦੇ ਸੀਗੇ ਔਰ ਘਰ ਦੇ ਅੰਦਰ ਪਸ਼ੂ ਰੱਖੇ ਹੋਏ ਸੀਗੇ ਹਾਲਾਂਕਿ ਮੇਰੇ ਪਿਤਾ ਜੀ ਜਿਹੜੇ ਉਹ ਮਿਲਟਰੀ ਦੇ ਵਿੱਚੋਂ ਰਿਟਾਇਰਡ ਸੀਗੇ ਬਾਅਦ ਦੇ ਵਿੱਚ ਉਹਨਾਂ ਨੇ ਸੀਵਰੇਜ ਬੋਰਡ ਦੇ ਅੰਦਰ ਵੀ ਆਪਣੀਆਂ ਸੇਵਾਵਾਂ ਨਿਭਾਈਆਂ ਤੇ ਉਸ ਸਮੇਂ ਘਰ ਦੇ ਕਿਉਂਕਿ 6 ਭੈਣ ਭਰਾ ਹੋਣ ਦੇ ਕਾਰਨ ਕਾਫੀ ਸਾਰਾ ਕੰਮ ਕਰਨਾ ਪੈਂਦਾ ਸੀ ਪਸ਼ੂ ਰੱਖੇ ਹੋਏ ਸੀਗੇ ਉਹਨਾਂ ਪਸ਼ੂਆਂ ਨੂੰ ਚਾਰਾ ਲੈ ਕੇ ਆਉਣਾ ਪੈਂਦਾ ਸੀ ਚਾਰਾ ਲੈ ਆ ਕੇ ਫਿਰ ਜਦੋਂ ਮੇਰੀ ਮਦਰ ਜਾਂ ਸਿਸਟਰ ਉਹਨਾਂ ਦਾ ਦੁੱਧ ਕੱਢ ਕੇ ਸਾਨੂੰ ਦਿੰਦੇ ਸੀ ਫਿਰ ਉਹ ਦੁੱਧ ਜਿਹੜਾ ਜਾ ਕੇ ਕਿਸੇ ਦੁਕਾਨ ਤੇ ਪਾ ਕੇ ਆਉਂਦੇ ਸੀਗੇ ਸੋ ਉਥੋਂ ਅਰਨਿੰਗ ਕਰਦੇ ਸੀ ਕਹਿੰਦਾ ਬਾਵਾ ਕਿ ਪੂਰੀ ਬਿਹਨਤ ਮਸ਼ੱਕਰ ਜਿਹੜੀ ਆ ਉਹ ਬਚਪਨ ਤੋਂ ਹੀ ਕਰਨ ਲੱਗੇ ਸੀਗੇ ਪਰ ਨਾਲ ਦੀ ਨਾਲ ਪੜ੍ਹਾਈ ਜਿਹੜੀ ਆ ਉਹ ਕਰਦੇ ਰਹੇ ਪੜ੍ਹਾਈ ਦਾ ਪੱਲਾ ਨਹੀਂ ਛੱਡਿਆ ਔਰ ਇਹੀ ਕਾਰਨ ਆ ਕਿ ਜਿਹੜੀ ਆ ਸਕਸੈਸ ਬਿਲੀ ਆ ਕਹਿੰਦੇ ਜਦੋਂ ਤੁਸੀਂ 5ਥ ਕਲਾਸ 'ਚ ਸੀਗੇ ਤੁਸੀਂ ਉਦੋਂ ਤੋਂ ਹੀ ਅਖਬਾਰ ਪੜ੍ਹਨੀ ਸ਼ੁਰੂ ਕਰ ਦਿੱਤੀ ਸੀ ਕਿ ਜਿਹੜਾ ਰਾਜਨੀਤੀ ਦਾ ਜਿਹੜਾ ਪਹਿਲਾ ਦੌਰ ਜਿੱਥੋਂ ਜਿਹੜਾ ਪੜ੍ਹਾਈ ਦਾ ਉਹ ਨਿਊਜ਼ਪੇਪਰ ਹੀ ਹੈ ਤੇ ਤੁਸੀਂ ਪੰਜਵੇਂ 'ਚ ਕਿੱਦਾਂ ਪੜ੍ਹਨਾ ਸ਼ੁਰੂ ਕਰਤਾ ਖੋ ਦੇਖੋ ਜਦੋਂ 84 ਦੇ ਅੰਦਰ ਬਹੁਤ ਵੱਡਾ ਕਰਫਿਊ ਲੱਗਿਆ ਕਰਫਿਊ ਲੱਗਣ ਤੋਂ ਬਾਅਦ ਘਰਾਂ 'ਚ ਬੰਦ ਕਰ ਦਿੱਤਾ ਗਿਆ ਅਸੀਂ ਸ਼ਹਿਰ 'ਚ ਰਹਿੰਦੇ ਸੀਗੇ ਤਾਂ ਉਸੇ ਸਮੇਂ ਇਹ ਸੀਗਾ ਕਿ ਅਖਬਾਰ ਵੇਚਣ ਵਾਲਾ ਚੁੰਨੀ ਲਾਲ ਜੀ ਆਉਂਦੇ ਸੀਗੇ ਤੇ ਮੈਂ ਜਾ ਕੇ ਉਹਦੇ ਕੋਲੋਂ ਹਰੇਕ ਸੈਟਰਡੇ ਸੰਡੇ ਅਖਬਾਰ ਖਰੀਦਦਾ ਸੀਗਾ ਹਰੇਕ ਮਹੀਨੇ ਦੇ ਹਰੇਕ ਸੈਟਰਡੇ ਸੰਡੇ ਮੈਂ ਉਦੋਂ ਖ਼ਬਰ ਖਰੀਦ ਕੇ ਪੜਦਾ ਸੀਗਾ ਪਹਿਲਾ ਥੋੜੇ ਦਿਨ ਪੜਨਾ ਮਤਰਾ ਇੱਕ ਹਫ਼ਤਾ ਲਗਾਤਾਰ ਜਿਹਨੂੰ ਆਪਾਂ ਕਹਿ ਦਈਏ ਪੜਦੇ ਰਹਿੰਦੇ ਸੀਗੇ ਔਰ ਉਸੇ ਸਮੇਂ ਛੋਟਾ ਜਿਹਾ ਟ੍ਰਾਂਜਿਸਟਰ ਜਣੀ ਕਿ ਇੱਕ ਸਾਡੇ ਘਰੇ ਰੇਡੀਓ ਸੀਗਾ ਉਹ ਰੇਡੀਓ ਤੋਂ ਖ਼ਬਰਾਂ ਸੁਣਨੀਆਂ ਗੀਤ ਸੁਣਨੇ ਜਿਹੜੀ ਐਂਟਰਟੇਨਮੈਂਟ ਕਰਨਾ ਇਹ ਉਸ ਸਮੇਂ ਤੋਂ ਹੀ ਜਿਹੜਾ ਸਟਾਰਟ ਸੀਗਾ ਉਹ ਬਚਪਨ ਤੋਂ ਹੀ ਕਰਦੇ ਰਹੇ ਤਾਂ ਜੋ ਲੋ ਜਦੋਂ ਵੱਡੇ ਹੋਏ ਉਦੋਂ ਜਦੋਂ ਪਲੱਸ 1 ਚ ਪੜਨ ਲੱਗੇ ਉਸੇ ਸਮੇਂ ਮੈਂ ਇੰਡੀਆ ਟੂਡੇ ਮੈਗਜ਼ੀਨ ਜਿਹੜਾ ਉਹ ਕਿਤਾਬਾਂ ਸ਼ੁਰੂ ਕਰ ਲਿਆ ਸੀ ਉਸੇ ਸਮੇਂ ਮੈਂ ਕੁਝ ਜੜੀਆਂ ਸੋਸ਼ਲ ਕਾਦ ਦੇ ਨਾਲ ਲਿਖੇ ਲੋਕਾਂ ਦੇ ਲੋਕਾਂ ਦੁਆਰਾ ਲਿਖੀਆਂ ਕਿਤਾਬਾਂ ਉਹ ਵੀ ਮੈਂ ਪੜ੍ਹਨੀਆਂ ਸ਼ੁਰੂ ਕੀਤੀਆਂ ਖਾਸ ਕਰਕੇ ਮੈਂ ਮਹਾਰਾਸ਼ਟਰ ਦੇ ਇੱਕ 98 ਨਾਂ ਦੇ ਲੇਖਕ ਵੱਲੋਂ ਲਿਖੀ ਇੱਕ ਪੁਸਤਕ ਪੜ੍ਹੀ ਕਿ ਇੱਕ ਮਨੁੱਖ ਦੀ ਜ਼ਿੰਦਗੀ ਜਿਹੜੀ ਆ ਇੱਕ ਗਰੀਬ ਮਨੁੱਖ ਦੀ ਜ਼ਿੰਦਗੀ ਉਹ ਕਿਸ ਤਰ੍ਹਾਂ ਦੀ ਹੁੰਦੀ ਆ ਤੇ ਉਸ ਤੋਂ ਬਾਅਦ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਸਾਹਿਬ ਨੂੰ ਪੜਿਆ Karl Marx ਨੂੰ ਪੜਿਆ ਤਾਂ ਜ਼ਿੰਦਗੀ ਜਿਹੜੀ ਆ ਉਦੋਂ ਹੀ ਮੈਂ ਸਭ ਦਾ ਪੋਲਿਟਿਕਲ ਲਾਈਨ ਵੱਲ ਹੌਲੀ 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 ਆਕਰਸ਼ਿਤ ਹੁੰਦੀ ਗਈ ਜੀ ਪਹਿਲੀ ਵਾਰ ਕਦੋਂ ਹੱਥ ਚੱਕਿਆ ਸੀ ਜਿੰਦਾਬਾਦ ਲਈ ਜਿੰਦਾਬਾਦ ਲਈ ਆਈ ਥਿੰਕ ਦਸਵੀਂ ਦੇ ਵਿੱਚ ਇਲੈਕਸ਼ਨ ਹੋ ਰਹੀ ਸੀ ਪਾਰਲੀਮੈਂਟ ਦੀ ਔਰ ਉਸ ਸਮੇਂ ਬਹੁਤ ਸਾਰੇ ਲੋਕ ਖੜੇ ਸੀ ਉਦੋਂ ਜਿੰਦਾਬਾਦ ਦੇ ਨਾਰੇ ਲੱਗ ਰਹੇ ਸੀਗੇ ਉਹਨਾਂ ਜਿੰਦਾਬਾਦ ਦੇ ਨਾਰਿਆਂ ਦੇ ਵਿੱਚ ਵੀ ਮੈਂ ਵੀ ਜਿੰਦਾਬਾਦ ਦਾ ਨਾਰਾ ਲਾਇਆ ਤੇ ਉਸ ਬਾਅਦ ਫਿਰ ਮੈਂ ਜਦੋਂ ਪਲੱਸ 1 ਚ ਗਿਆ ਤਾਂ ਮੈਂ ਸਭ ਤੋਂ ਪਹਿਲਾਂ ਪਾਬਾ ਸਾਹਿਬ ਪੀਮਰਾਓ ਬੈਠ ਕੇ ਦੁਆਰ ਲਿਖਤਾਂ ਨੂੰ ਪੜ੍ਹਨਾ ਸ਼ੁਰੂ ਕੀਤਾ ਫਿਰ ਉਸ ਸਮੇਂ ਪਲੱਸ 2 ਦੇ ਵਿੱਚ ਅਸੀਂ ਭੋਜਨ ਸਮਾਜ ਪਾਰਟੀ ਦਾ ਭੋਜਨ ਸਟੂਡੈਂਟ ਫਰੰਟ ਸੀ ਜਿਹੜਾ ਉਹਦੇ ਅੰਦਰ ਸਰਗਰਮ ਹੋਏ ਸੈਮੀਨਾਰ ਕਰਵਾਏ ਗਏ ਉਹਨਾਂ ਸੈਮੀਨਾਰਾਂ 'ਚ ਭਾਗ ਲਿਆ ਹਾਲਾਂਕਿ ਅਸੀਂ ਤਾਂ ਉਹ ਤੋਂ ਸਰੋਤੇ ਸੀਗੇ ਕੋਈ ਵਕਤਾ ਨਹੀਂ ਸੀਗੇ ਸਰੋਤੇ ਸੀਗੇ ਪਰ ਲੇਕਿਨ ਉਹਦਾ ਮੂਵਮੈਂਟ ਜਿਹੜੀ ਆ ਉਹ ਸਟਾਰਟ ਹੋ ਗਈ ਸੀ ਕਾਲਜ 'ਚ ਵੀ ਐਕਟੀਵਿਟੀ ਕਰਦੇ ਰਹੇ ਪਰ ਲੇਕਿਨ ਜਦੋਂ ਯੂਨੀਵਰਸਿਟੀ ਪਹੁੰਚੇ ਜਦੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਪਹੁੰਚੇ ਉੱਥੇ ਐਡਮਿਸ਼ਨ ਲਈ ਉੱਥੇ ਐਡਮਿਸ਼ਨ ਲੈ ਕੇ ਉਸਟਮ ਇਸ ਸਟੂਡੈਂਟ ਫੈਡਰੇਸ਼ਨ ਆਫ ਇੰਡੀਆ ਯਾਨੀ ਸੀਪੀਐਮ ਦਾ ਕਮਿਊਨਿਸਟ ਪਾਰਟੀ ਦਾ ਜਿਹੜਾ ਸਟੂਡੈਂਟ ਵਿੰਗ ਸੀਗਾ ਸਟੂਡੈਂਟ ਫੈਡਰੇਸ਼ਨ ਆਫ ਇੰਡੀਆ ਫਿਰ ਉਸ ਇਕਾਈ ਦੇ ਜਿਹੜਾ ਪੰਜਾਬ ਯੂਨੀਵਰਸਿਟੀ ਪਟਿਆਲਾ ਦੇ ਪ੍ਰਧਾਨ ਬਣੇ ਲਗਭਗ 3 ਸਾਲ ਉਹ ਪ੍ਰਧਾਨਗੀ ਕੀਤੀ ਉਹ ਤੁਹਾਡੀ ਪ੍ਰਧਾਨਗੀ ਦਾ ਕਹਿੰਦੇ ਕਿੱਸਾ ਬੜਾ ਵਧੀਆ ਹੈਗਾ ਕਿ ਜਿਹੜੇ ਪਹਿਲੇ ਪ੍ਰਧਾਨ ਸੀ ਉਹੀ ਚਾਹੁੰਦੇ ਸੀ ਕਿ ਤੁਸੀਂ ਪ੍ਰਧਾਨ ਬਣੋ ਉਹ ਕਿਉਂ ਬਿਲਕੁਲ ਮੇਰੇ ਤੋਂ ਪੁਰਾਣੇ ਜਿਹੜੇ ਮੇਰੇ ਸੀਨੀਅਰ ਸੀਗੇ ਉਹ ਪ੍ਰਧਾਨ ਸੀਗੇ ਉਹਨਾਂ ਨੂੰ ਕੋਈ ਵਿਅਕਤੀ ਜਿਹੜਾ ਉਹ ਨੌਜਵਾਨ ਜਿੱਦਾਂ ਸਕਫਲ ਛੋਟੀ ਜਿਹੀ ਮੁੰਡਲੀ ਲੜਾਈ ਹੋ ਜਿੰਦੇ ਤੂੰ ਮੈਂ ਮੈਂ ਉਹ ਲੜਨ ਲੱਗਿਆ ਤਾਂ ਅਸੀਂ ਉਹਦੀ سپورਟ ਤੇ ਜਾ ਕੇ ਖੜ ਗਏ ਸਾਰੇ ਜਣੇ ਕਈ ਜਣੇ ਸਿੱਸੀ ਦੀ سپورਟ ਤੇ ਖੜੇ ਉਹ ਲੜਾਈ ਜਿਹੜੀ ਟਲ ਗਈ ਤੇ ਉਸ ਬਾਅਦ ਉਹਨੇ ਕਿਹਾ ਕਿ ਮੇਰੇ ਸਪੋਰਟਰ ਨੇ ਕਿ ਹਾਲਾਂਕਿ ਮੈਨੂੰ ਜਾਣਦਾ ਨਹੀਂ ਸੀਗਾ ਮੈਨੂੰ ਨਹੀਂ ਜਾਣਦਾ ਸੀਗਾ ਮੈਨੂੰ ਲੱਗਿਆ ਕਿ ਉਸ ਬੰਦੇ ਨਾਲ ਜ਼ਿਆਤੀ ਹੋ ਰਹੀ ਹੈ ਉਸ ਸਟੂਡੈਂਟ ਨਾਲ ਜ਼ਿਆਤੀ ਹੋ ਰਹੀ ਹੈ ਮੈਂ ਤੇ ਮੇਰੇ ਦੋ ਦੋਸਤ ਸੀ ਅਸੀਂ ਜਦੋਂ ਉਹਦੇ ਨਾਲ ਖੜੇ ਜਾ ਕੇ ਤਾਂ ਇਮੀਡੀਏਟਲੀ ਉਸ ਵੇਲੇ ਸਾਡੀ ਜਿਹੜੀ ਦੋਸਤੀ ਬਣ ਗਈ ਤਾਂ ਉਹਨੇ ਮੈਨੂੰ ਅ ਨੈਕਸਟ ਇਅਰ ਦੀ ਪੰਜਾਬ ਯੂਨੀਵਰਸਿਟੀ ਪਟਿਆਲਾ ਦਾ ਪ੍ਰਧਾਨ ਜਿਹੜਾ ਸਟੂਡੈਂਟ ਫੈਡਰੇਸ਼ਨ ਮਤਲਬ ਤੁਸੀਂ ਗਲਤ ਹੁੰਦੇ ਸ਼ੁਰੂ ਤੋਂ ਨਹੀਂ ਦੇਖ ਸਕਦੇ ਸੀਗੇ ਸ਼ੁਰੂ ਤੋਂ ਅਨਿਆਂ ਦੇ ਖਿਲਾਫ ਕਿਉਂਕਿ ਜਦੋਂ ਤੁਸੀਂ ਵੱਡੇ ਲੋਕਾਂ ਨੂੰ ਪੜਦੇ ਹੋ ਜਿਦਾ ਬਾਬਾ ਸਾਹਿਬ ਅੰਬੇਡਕਰ ਨੂੰ ਪੜਿਆ Karl Marx ਨੂੰ ਪੜਿਆ ਔਰ ਬਹੁਤ ਸਾਰੇ ਲੇਖਕਾਂ ਨੂੰ ਪੜਿਆ ਔਰ ਰੈਵੋਲਿਊਸ਼ਨਰੀ ਨੂੰ ਪੜਿਆ ਭਗਤ ਸਿੰਘ ਨੂੰ ਪੜਿਆ ਸੀਦੇ ਆਜ਼ਮ ਭਗਤ ਸਿੰਘ ਜੀ ਨੂੰ ਤਾਂ ਉਦੋਂ ਬਾਅਦ ਫਿਰ ਲਗਾਤਾਰ ਜਿਹੜੀ ਚਿੰਗ ਲੱਗੀ ਕਿ ਅਨਿਆਂ ਦੇ ਖਿਲਾਫ ਆਵਾਜ਼ ਜੜੀਆਂ ਉਠਾਉਂਦੇ ਰਹਿਣਾ ਚਾਹੀਦਾ ਸਬ ਉਹ ਸਮੇ ਤੋਂ ਹੀ ਇਹਦੀ ਸ਼ੁਰੂਆਤ ਹੋ ਗਈ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਤੁਹਾਡੇ ਫਾਦਰ ਸਾਹਿਬ ਤਾਂ ਮਿਲਟਰੀ ਸੀਗੇ ਤੇ ਉਹ ਰਾਜਨੀਤੀ ਨੂੰ ਪਸੰਦ ਕਰਦੇ ਸੀਗੇ ਮੇਰੇ ਪਿਤਾ ਜੀ ਬੜੇ ਹਾਰਡ ਵਰਕਰ ਸੀਗੇ ਪਹਿਲਾ ਉਹਨਾਂ ਨੇ 17 ਸਾਲ ਮਿਲਟਰੀ ਦੇ ਅੰਦਰ ਸੇਵਾ ਨਿਭਾਈਆਂ 1965 1972 ਦੀਆਂ ਦੋਨਾਂ ਜੰਗਾਂ ਦੇ ਅੰਦਰ ਉਹਨਾਂ ਨੇ ਭਾਗ ਲਿਆ ਔਰ ਇੱਕ ਜੰਗ ਦੇ ਅੰਦਰ ਉਹਨਾਂ ਦੇ ਜੜੀਆਂ ਬਹੁਤ ਸਾਰੀਆਂ ਸੱਟਾਂ ਲੱਗੀਆਂ ਉਹਨਾਂ ਦਾ ਜਿਹੜਾ ਫੇਸ ਸੀਗਾ ਉਹ ਇਥੋਂ ਦੰਦ ਸਿਓ ਬਿਲਕੁਲ ਟੁੱਟ ਚੁੱਕੇ ਸੀ ਉਹ 2 2 ਮਹੀਨੇ ਅ ਅੰਬਾਲਾ ਦੇ ਜਿਹੜਾ ਮੈਡੀਕਲ ਹਸਪੀਟਲ ਆ ਮਿਲਟਰੀ ਦਾ ਉੱਥੇ ਦਾਖਲ ਰਹੇ ਉਸ ਤੋਂ ਬਾਅਦ ਫਿਰ ਦੁਬਾਰਾ ਉਹਨੇ ਸਰਵਿਸਸ ਜੁਆਇਨ ਕੀਤੀਆਂ ਰਿਟਾਇਰਮੈਂਟ ਤੋਂ ਹੋਣ ਤੋਂ ਬਾਅਦ ਉਹਨਾਂ ਨੇ ਫਿਰ ਸੀਵਰੇਜ ਬੋਰਡ ਦੇ ਅੰਦਰ ਪਟਿਆਲਾ ਜਿਹੜਾ ਉੱਥੇ ਵੀ ਲਗਭਗ ਆਈ ਥਿੰਕ 15 20 ਸਾਲ ਦੇ ਕਰੀਬ ਉਹਨਾਂ ਨੇ ਉੱਥੇ ਸੇਵਾਮਾਂ ਆਪਣੀਆਂ ਨਮਾਜ ਰਿਟਾਇਰ ਹੋਏ ਤੇ ਉਸ ਤੋਂ ਬਾਅਦ ਕਾਫੀ ਲੰਬਾ ਅਰਸਾ 2009 ਚ ਉਹਨਾਂ ਦੀ ਜਿਹੜੀ ਆ ਇਸ ਦੁਨੀਆ ਤੋਂ ਚਲੇ ਗਏ ਪਰ ਲੇਕਿਨ ਮੈਂ ਸਮਝਦਾ ਕਿ ਉਹਨਾਂ ਨੇ ਮੈਨੂੰ ਇੱਥੇ ਤੱਕ ਲੈ ਕੇ ਆਉਣ ਲਈ ਪੂਰਾ ਪੂਰਾ ਜੀ ਜਾਨ ਲਾ ਕੇ ਸਹਿਯੋਗ ਦਿੱਤਾ ਔਰ ਜਦੋਂ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਚ ਪੜਦਾ ਸੀਗਾ ਔਰ ਉਸ ਸਮੇਂ ਉਹ ਸੀਵਰੇਜ ਬੋਰਡ ਚ ਨੌਕਰੀ ਕਰਦੇ ਹੁੰਦੇ ਸੀ ਮੈਨੂੰ ਖੁਦ ਜਾ ਕੇ ਆਪਣੇ ਸਾਈਕਲ ਤੇ ਜਾ ਕੇ ਮੇਰਾ ਜਿਹੜਾ ਮੈਸ ਦਾ ਖਰਚਾ ਹੁੰਦਾ ਸੀਗਾ ਹੌਸਟਲ ਚ ਮੈਂ ਕਿਉਂਕਿ ਮੈਂ ਹੌਸਟਲ ਚ ਰਹਿੰਦਾ ਸੀ ਮੈਸ ਦਾ ਖਰਚਾ ਹੁੰਦਾ ਸੀ ਉਹ ਦੇਖ ਕੇ ਆਉਂਦੇ ਹੁੰਦੇ ਸੀ ਉਹ ਮੇਰੇ ਉਹ ਪਲ ਯਾਦ ਨੇਗੇ ਕਿ ਕਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਮੈਂ ਕਿਹਾ ਨਾ ਵੀ 500 ਰੁਪਿਆ ਅ ਬਿਲ ਆਇਆਗਾ 400 ਆਇਆਗਾ ਤੇ ਉਹਨਾਂ ਨੇ ਮੈਨੂੰ 100 ਜਾਂ 50 ਰੁਪਏ ਐਕਸਟਰਾ ਹੀ ਦੇਣੇ ਹਮੇਸ਼ਾ ਜੀ ਜੀ ਪਹਿਲੀ ਇਲੈਕਸ਼ਨ ਤੁਸੀਂ 2002 ਚ ਲੜੀਏ ਕਿਦਾਂ ਤੁਸੀਂ ਇਸ ਇਲੈਕਸ਼ਨ ਦੇ ਦੌਰ ਚ ਆਣਾ ਸ਼ੁਰੂ ਮੈਂ ਤੇ ਮੇਰੇ ਕਾਫੀ ਕਾਮਨ ਸਾਥੀ ਜਿਹੜੇ ਧੂਰੀ ਤੋਂ ਸੀ ਅਸੀਂ ਬੈਠੇ ਸੀਗੇ ਬੈਠਣ ਤੋਂ ਬਾਅਦ ਮੈਨੂੰ ਆਫਰ ਹੋਈ ਕਿ ਕਾਲੀਦਲ ਵਾਲੇ ਚਾਹੁੰਦੇ ਨੇ ਕਿ ਤੁਸੀਂ ਇਲੈਕਸ਼ਨ ਲੜੋ ਮੈਂ ਕਿਹਾ ਨਹੀਂ ਮੈਂ ਕਾਲੀਦਲ ਵੱਲੋਂ ਇਲੈਕਸ਼ਨ ਨਹੀਂ ਲੜੂੰਗਾ ਮੈਂ ਕਿਸੇ ਪੋਲੀਟੀਕਲ ਪਾਰਟੀ ਬਲੋਂ ਇਲੈਕਸ਼ਨ ਨਹੀਂ ਮੈਂ ਆਜ਼ਾਦ ਲੜ ਸਕਦਾਗਾ ਤੋ ਮੈਂ ਉਸੇ ਸਮੇਂ ਮੇਰੇ ਦੋਸਤ ਸੀ ਇਹ ਸਰਪੰਚ ਅਸੀਂ ਉਹਨਾਂ ਦੀ ਗੱਡੀ 'ਚ ਬੈਠੇ ਅਸੀਂ ਜਾ ਕੇ ਨੋਮੀਨੇਸ਼ਨ ਪੇਪਰ ਫਾਈਲ ਕੀਤੇ ਨੋਮੀਨੇਸ਼ਨ ਪੇਪਰ ਫਾਈਲ ਕਰਦੋਂ ਇੰਡੀਪੈਂਡੈਂਟ ਇਲੈਕਸ਼ਨ ਲੜੀ ਆ ਠੀਕ ਆ ਮੈਂ ਇਲੈਕਸ਼ਨ ਜਿਹੜੀ ਆ ਆਈ ਥਿੰਕ 160 ਕ ਬੋਟਾਂ ਦੇ ਲੂਜ਼ ਕਰ ਗਿਆ ਸੈਕੰਡ ਰਹਾ ਮੋਰ ਥੈਨ 7000 ਵੋਟਸ ਜਿਹੜੇ ਮੈਨੂੰ ਉਨਾ ਸਮੇਂ ਚ ਪਏ ਜਿਹੜੇ 2002 ਦੇ ਅੰਦਰ ਮੈਨੂੰ ਮਿਲੇ ਤੇ ਉਸ ਤੋਂ ਬਾਅਦ ਤਾਂ ਮੈਂ ਪੂਰੀ ਤਰ੍ਹਾਂ ਪੌਲਟੈਕਸ ਦੇ ਅੰਦਰ ਸਰਗਰਮ ਹੋ ਗਿਆ ਸੋ ਲੋਕਾਂ ਦੇ ਛੋਟੇ-ਮੋਟੇ ਕੰਮਾਂ ਕਰ ਕਰਨ ਲੱਗੇ ਔਰ ਨਾਲ ਦੀ ਨਾਲ ਮੇਰਾ ਜਿਹੜਾ ਪ੍ਰੋਫੈਸ਼ਨ ਸੀਗਾ ਵਕਾਲਤ ਕਿਉਂਕਿ ਮੈਂ 99 ਚ ਵਕਾਲਤ ਸ਼ੁਰੂ ਕਰ ਲਈ ਸੀਗੀ 2000 ਦੇ ਵਿੱਚ ਮੈਨੂੰ ਜਨਵਰੀ 2000 ਚ ਮੈਨੂੰ ਲਾਇਸੈਂਸ ਮਿਲਿਆ ਤੇ ਮੈਂ ਉਸ ਸਮੇਂ ਤੋਂ ਲੈ ਕੇ ਲਗਾਤਾਰ ਅਬਦੀ ਵਕਾਲਤਾ ਉਹਦੇ ਪਿੱਛੇ ਨਹੀਂ ਰਿਹਾ ਲਗਾਤਾਰ ਕਿਉਂਕਿ ਪੈਸੇ ਹੈ ਨਹੀਂ ਸੀ ਪੈਸੇ ਕਮਾਉਣੇ ਸੀ ਪੈਸੇ ਬਗਾਲਤ ਜੋ ਮਿਲਦੇ ਸੀਗੇ ਤਾਂ ਉਥੇ ਜਿਹੜੇ ਗਰੀਬ ਲੋਕ ਆਉਂਦੇ ਸੀ ਜਿਨ੍ਹਾਂ ਕੋਲੇ ਪੈਸਾ ਨਹੀਂ ਹੁੰਦਾ ਸੀ ਜਾਂ ਕੋਈ ਵੀ ਬੰਦਾ ਪੋਲਿਟਿਕਲ ਰੈਫਰ ਕਰਦਾ ਸੀ ਕਿ ਇਹਦੇ ਕੋਲ ਪੈਸਾ ਨਹੀਂ ਤਾਂ ਉਹਨਾਂ ਸਭ ਦੇ ਲੋਕ ਕੇਸ ਜਿਹੜੇ ਨੇ ਉਹ ਫ੍ਰੀ ਲੜੇ ਜਾਂਦੇ ਸੀ ਕਿਤੇ ਫੀਸ ਨਹੀਂ ਲਈ ਸੀ ਮੈਂ ਹਾਂ ਜੇ ਕੋਈ ਫੀਸ ਦੇ ਦਿੰਦਾ ਸੀ ਤਾਂ ਜ਼ਰੂਰ ਲੈਂਦੇ ਸੀਗੇ ਜਾਂ ਜਿਹੜਾ ਕੋਈ ਤਕੜਾ ਕਲਾਇੰਟ ਆਉਂਦਾ ਸੀਗਾ ਜਿਹਦੇ ਕੋਲ ਪੈਸੇ ਹੁੰਦੇ ਸੀ ਉਸ ਕਲਾਇੰਟ ਤੋਂ ਪੈਸੇ ਲੈਂਦੇ ਸੀ ਪਰ ਲੇਕਿਨ ਉਸ ਸਮੇਂ ਤੋਂ ਹੀ ਸੇਵਾ ਦੀ ਚਿੰਗ ਜਿਹੜੀ ਆ ਉਹ ਲੱਗੀ ਹੋਈ ਸੀ ਤੁਸੀਂ ਜੁਝਾਰੂ ਤਾਂ ਸ਼ੁਰੂ ਤੋਂ ਸੀਗੇ ਲੇਕਿਨ ਜਦੋਂ ਵਕਾਲਤ ਦਾ ਪਹਿਲਾ ਦਿਨ ਸੀਗਾ ਉਹ ਕਿੱਦਾਂ ਅ ਬਿਲਕੁਲ ਪਹਿਲਾ ਦਿਨ ਜਦੋਂ ਹੋਇਆ ਥੋੜੇ ਦਿਨਾਂ ਬਾਅਦ ਹੀ ਆਈ ਥਿੰਕ ਮੇਰੇ ਯਾਦ ਆ 15 ਦਿਨਾਂ ਬਾਅਦ ਇੱਕ ਜੱਜ ਸਾਹਿਬ ਹੁੰਦੇ ਸੀ ਉਹ ਮੈਨੂੰ ਕਹਿੰਦੇ ਕਾਕਾ ਨਵੇਂ ਵਕੀਲੋਂ ਕਦੋਂ ਬਣੇ ਹੋ ਮੈਂ ਕਿਹਾ ਇਹ ਲਾਇਸੈਂਸ ਥੋੜੇ ਦਿਨ ਹੋਏ ਨੇ ਕਹਿੰਦੇ ਇਸ ਕੇਸ 'ਚ ਬਹਿਸ ਕਰੋ ਮੈਂ ਕਿਹਾ ਸਰ ਮੈਨੂੰ ਨਹੀਂ ਪਤਾ ਕੇਸ ਕੀ ਹੈ ਕਹਿੰਦੇ ਨਹੀਂ ਬੈਠੋ ਉੱਥੇ ਬਹਿਸ ਕਰੋ ਤੇ ਮੈਂ ਤਾਂ ਮੈਂ ਪਸੀਨਾ ਮੇਰਾ ਛੁੱਟੇ ਤੇ ਮੈਨੂੰ ਤਾਂ ਪਤਾ ਨਾ ਲੱਗੇ ਕਿ ਕਿਹੜੇ ਪਾਸੇ ਕੇਸ ਸ਼ੁਰੂ ਕਰਾਂ ਕਿਹੜੇ ਪਾਸੇ ਬੰਦ ਕਰਾਂ ਤੇ ਮੈਂ ਪੜੀ ਜਾਵਾ ਪੜੀ ਜਾਵਾ ਪੜੀ ਜਾਵਾ ਤੇ ਲੰਚ ਤੋਂ ਬਾਅਦ ਕਹਿੰਦੇ ਲੰਚ ਤੋਂ ਬਾਅਦ ਫੇਰ ਆ ਜਿਓ ਉਹ ਨੈਵ ਕੋਰਟ ਹੁੰਦਾ ਕੋਰਟ ਦੇ ਅੰਦਰ ਨੈਵ ਕੋਰਟ ਦੀ ਡਿਊਟੀ ਲਾਤੀ ਕਿ ਵਕੀਲ ਸਾਹਿਬ ਨੂੰ ਲੈ ਕੇ ਆਓ ਕਿਤੇ ਬਾਹਰ ਜਾਣਾ ਜਾਣ ਮੇਰਾ ਸੀਨੀਅਰ ਮੇਰਾ ਸੀਨੀਅਰ ਚਲੇ ਆ ਗਿਆ ਮੇਰੇ ਸੀਨੀਅਰ ਨੇ ਮੈਨੂੰ ਭੇਜਿਆ ਸੀਗਾ ਡੇਟ ਲੈਣ ਲਈ ਕਿ ਤੁਸੀਂ ਐਡਜਰਨਮੈਂਟ ਕਰਾ ਲਓ ਕਿ ਨੈਕਸਟ ਡੇਟ ਤੇ ਆਰਗੂਮੈਂਟ ਕਰਾਂਗੇ ਪਰ ਲੇਕਿਨ ਜਦੋਂ 2:30 ਵਜੇ ਦੁਬਾਰਾ ਬੈਠ ਬਟਾ ਲਿਆ ਤਾਂ ਜੱਜ ਸਾਹਿਬ ਨੇ ਮੈਨੂੰ ਪੁੱਛਣ ਲੱਗੇ ਕਿ ਪੇਜ ਨੰਬਰ ਇਹਦੇ ਤੇ ਦੇਖੋ ਕੀ ਲਿਖਿਆ ਮੈਂ ਕਿਹਾ ਜੀ ਇਹਦੇ ਤੇ ਸਾਈਟ ਪਲਾਨ ਬਣਿਆ ਕਹਿੰਦੇ ਸਾਈਟ ਪਲਾਨ ਤੇ ਦੇਖੋ ਕੀ ਕਿਤੇ ਇਹ ਪੁਆਇੰਟ ਕੀਆ ਬੀ ਪੁਆਇੰਟ ਕੀਆ ਸੀ ਪੁਆਇੰਟ ਕੀਆ ਤੇ ਮੈਨੂੰ ਉਹਨੇ ਆਪਣੇ ਆਪ ਹੀ ਕਿਤਨਾ ਦਾ ਆਰਗੂਮੈਂਟ ਕਰਨਾ ਸਿਖਾਇਆ ਉਹ ਜਿੰਨੇ ਐਗਜ਼ਿਬਿਟ ਲੱਗੇ ਹੋਏ ਸੀ ਹੁਣ ਤਾਂ ਜਦੋਂ ਮੈਨੂੰ ਸਾਰੀ ਸਮਝ ਆ ਗਈ ਉਹ ਸਾਰੇ ਉਹਨਾਂ ਨੇ ਮੈਨੂੰ ਪੜ੍ਹ ਕੇ ਸੁਲਾਈ ਔਰ ਆਪ ਹੀ ਬੀਨ ਕੋ ਹੱਚਰ ਪੁੱਛੀ ਕਿ ਮੈਂ ਤੋ ਆਨਸਰ ਮੰਗੀ ਗਿਆ ਤੇ ਅਲਟੀਮੇਟਲੀ ਸ਼ਾਮ ਨੂੰ ਜਦੋਂ ਉਹਨਾਂ ਨੇ ਫੈਸਲਾ ਸੁਣਾਇਆ ਉਹ ਜਿਹੜਾ ਹੈਗਾ ਸੀ ਕੇਸ ਸੀ ਕ੍ਰਿਮਿਨਲ ਕੇਸ ਸੀ ਥੱਲੋਂ ਕਨਵਿਕਸ਼ਨ ਹੋਈ ਸੀ ਇੱਕ ਸਾਲ ਦੀ ਤੇ ਸ਼ਾਮ ਨੂੰ ਉਹਨੂੰ ਓਕਟ ਕਰਤਾ ਜਿਹੜੇ ਬਰੀ ਕਰਤਾ ਤਾਂ ਮਤਲਬ ਮੇਰਾ ਹੌਸਲਾ ਇਲਾ ਵਧ ਗਿਆ ਕਿ ਮੈਂ ਤਾਂ ਯਾਰ ਬੰਦਾ ਬਰੀ ਹੋ ਗਿਆ ਮੈਂ ਪਹਿਲੇ ਕੇਸ ਚ ਪਹਿਲਾ ਬੰਦਾ ਹੀ ਬਰੀ ਹਾਂ ਬਰੀ ਤੇ ਉਸ ਤੋਂ ਬਾਅਦ ਫਿਰ ਪਿੱਛੇ ਮੁੜਕੇ ਦੇਖਿਆ ਔਰ ਇੱਕ ਹੋਰ ਵੱਡੀ ਗੱਲ ਆ ਕਿ ਪਹਿਲੇ ਕੇਸ ਇਹ ਛੋਟਾ ਕੇਸ ਸੀ ਮੇਰਾ ਨਹੀਂ ਸੀ ਇਹ ਮੇਰੇ ਸੀਨੀਅਰ ਦਾ ਕੇਸ ਸੀਗਾ ਮੈਂ ਉਹਨਾਂ ਦੇ ਵਿਆਪ ਵਾਪ ਤੇ ਡਿਫੈਂਡ ਕੀਤਾ ਮੇਰੇ ਕੋਲ ਇੰਡੀਪੈਂਡੈਂਟਲੀ ਕੇਸ ਆਇਆ ਇੱਕ ਬਹੁਤ ਵੱਡਾ ਸਾਡੇ ਭਾਈ ਗੁਰਦਾਸ ਕਾਲਜ ਆ ਉਹਨਾਂ ਦੇ ਭਾਈ ਗੁਰਦਾਸ ਕਾਲਜ ਦੇ ਮਾਲਕ ਸੀਗੇ ਹਾਕਮ ਸਿੰਘ ਜੀ ਬੰਦਾ ਜੀ ਉਹ ਉਹ ਵੀ ਵਕੀਲ ਸੀ ਬੇ ਕਾਫੀ ਟਾਈਮ ਪਹਿਲਾਂ ਪ੍ਰਧਾਨ ਰਹੇ ਸੀਗੇ ਉਹਨਾਂ ਕੋਲੇ ਵੀ ਕੇਸ ਆਇਆ ਸੇਮ ਉਹੀ ਕੇਸ ਮੇਰੇ ਕੋਲ ਆ ਅੱਧੇ ਅਕਿਊਜ਼ ਉਹਨਾਂ ਕੋਲੇ ਚਲੇ ਗਏ ਤੇ ਮੇਰੇ ਕੋਲ ਆਏ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿੰਨੀ ਫੀਸ ਲਈ ਹੈ ਉਹਨਾਂ ਦੇ ਮੁੰਸ਼ੀ ਨੂੰ ਪੁੱਛਿਆ ਮੈਂ ਮੁੰਸ਼ੀ ਕਹਿੰਦਾ ਅਸੀਂ ਤਾਂ ਬਹੁਤ ਫੀਸ ਲੈਨੇ ਕਾਕਾ ਤੁਸੀਂ ਸਾਡਾ ਮੁਕਾਬਲਾ ਕੀ ਕਰੋਗੇ ਤੇ ਮੈਂ ਪੁੱਛਿਆ ਤੇ ਉਹਨਾਂ ਨੇ ਕਿਹਾ ਜੀ ਇਸ ਤਾਂ ਜੀ 50000 ਰੁਪਏ ਫੀਸ ਲਈਆ 90 2000 ਦੀ ਗੱਲ ਹੈ ਤੇ ਮੈਂ ਡਰਦੇ ਡਰਦੇ ਨੇ ਆਪਣੇ ਕਲਾਇੰਟ ਤੋਂ 11000 ਰੁਪਏ ਫੀਸ ਮੰਗੀ ਕਿ 10000 ਫੀਸ ਮੇਰੀ 1000 ਮੇਰੇ ਕਲਰਕ ਦੀ ਯਾਨੀ ਕਿ ਮੈਂ ਨਵਾਂ ਸੀ ਬਿਲਕੁਲੀ ਤੇ ਉਹਨਾਂ ਨੇ ਹੱਸ ਕੇ 11000 ਫੀਸ ਦਿੱਤੀ ਅਲਟੀਮੇਟਲੀ ਜਿਹੜੀ ਉਹ ਕੇਸ ਲੜਿਆ ਸੋ ਸ਼ੁਰੂਆਤ ਬੜੀ ਅੱਛੀ ਹੋਈ ਵਕਾਲਤ ਦੇ ਅੰਦਰ ਵੀ ਔਰ ਬੜੇ ਅੱਛੇ ਤਰੀਕੇ ਨਾਲ ਵਕਾਲਤ ਵੀ ਕੀਤੀ ਔਰ ਫਿਰ ਵਕੀਲਾਂ ਦੇ ਪ੍ਰਧਾਨ ਵੀ ਬਣੇ ਤੁਸੀਂ ਬਾਹਰ ਐਲੈਕਸ਼ਨ ਸੰਗਰੂਰ ਤੋਂ ਇਲੈਕਸ਼ਨ ਲੜੇ ਐ ਤੁਸੀਂ ਸਕੂਟਰ ਤੇ ਆਉਂਦੇ ਸੀ ਬਾਕੀ ਮਰਸੀਡੀਜ਼ ਤੇ ਆਉਂਦੇ ਸੀਗੇ ਉਹ ਕੀ ਕਿਸੇ ਦੇਖੋ ਜੀ ਮੈਂ ਜਦੋਂ ਗਿਆ ਮੈਂ 2002 ਚਾਈ ਤੇ ਹਾਂ 2002 ਦੇ ਵਿੱਚ ਮੈਂ ਆਪਦਾ ਇਲੈਕਸ਼ਨ ਲੜਨ ਤੋਂ ਬਾਅਦ ਸਕੂਟਰ ਜਿਹੜਾ ਉਹ ਪਰਚੇਜ਼ ਕੀਤਾ ਤੇ ਮੈਂ ਸਕੂਟਰ ਤੇ ਜਾਂਦਾ ਸੀਗਾ ਤੇ ਜਿਹੜੇ ਮੇਰੇ ਆਪੋਨੈਂਟਸ ਸੀ ਵੱਡੇ ਵੱਡੇ ਲੋਕ ਸੀ ਉਹ ਕਿਉਂਕਿ ਉਹ ਵੱਡੇ ਘਰਾਂ ਤੋਂ ਆਉਂਦੇ ਸੀਗੇ ਕਿਸੇ ਦੇ ਕਾਲਜ ਸੀ ਕਿਸੇ ਦਾ ਬਹੁਤ ਵੱਡੇ ਸੀ ਲੋਕ ਉਹ ਬੜੀਆਂ ਵੱਡੀਆਂ ਗੱਡੀਆਂ ਤੇ ਆਉਂਦੇ ਸੀਗੇ ਤੇ ਅਸੀਂ ਸਕੂਟਰ ਤੇ ਇਲੈਕਸ਼ਨ ਲੜਦੇ ਹੁੰਦੇ ਸੀ ਔਰ ਮੈਂ ਸੈਕੰਡ ਇਲੈਕਸ਼ਨ ਜਿਹੜੀ 2006 ਚ ਲੜੀ ਵਾਈਸ ਪ੍ਰਧਾਨਗੀ ਦੀ ਉਹ ਇਲੈਕਸ਼ਨ ਵੀ ਮੈਂ ਹਾਰ ਗਿਆ ਤੁਸੀਂ ਦੇਖੋ ਪਹਿਲੇ ਜ਼ਿਲ੍ਹਾ ਪ੍ਰੀਸ਼ਦ ਹਾਰ ਗਿਆ ਫਿਰ ਦੂਜੀ ਜਿਹੜੀ ਆ ਵਕੀਲਾ ਵਾਲੀ ਵਾਈਸ ਪ੍ਰਧਾਨ ਦੀ ਹਾਰ ਗਿਆ ਪਰ ਲੇਕਿਨ ਮੈਂ ਰੁਕਿਆ ਨਹੀਂ ਥੱਕਿਆ ਨਹੀਂ ਅੱਕਿਆ ਨਹੀਂ ਮੈਂ ਇਲੈਕਸ਼ਨ ਸੈਕੰਡ ਇਲੈਕਸ਼ਨ ਵੀ ਲੜੀ ਨੈਕਸਟ ਇਅਰ ਫੇਰ ਕਿਉਂਕਿ ਸਾਲ ਬਾਅਦ ਇਲੈਕਸ਼ਨ ਆਉਂਦੀ ਸੀ 2007 ਚ ਇਲੈਕਸ਼ਨ ਲੜੀ 7 ਵਾਲੀ ਇਲੈਕਸ਼ਨ ਚ ਮੈਨੂੰ ਜਿਹੜੀ ਆ ਜਿੱਤ ਪ੍ਰਾਪਤ ਹੋਈ ਔਰ ਉਸ ਵੇਲੇ ਮੈਂ 13 ਤੱਕ ਨਾ ਏਡੀਜੀ ਦੀ ਐਡੀਸ਼ਨ ਡਿਸਟ੍ਰਿਕਟ ਜਦੀ ਤਿਆਰੀ ਕਰਦਾ ਰਿਹਾ ਵੀ ਮੈਂ ਸਹੰਜਜ ਬਣਨਾਗਾ ਪਰ ਲੇਕਿਨ ਮਨਜੂਰ ਖੁਦਾ ਨੂੰ ਕੁਝ ਹੋਰ ਸੀਗਾ ਤੇ 2013 ਦੇ ਵਿੱਚ ਹੀ ਦੁਬਾਰਾ ਇਲੈਕਸ਼ਨ ਜਿਹੜੀ ਆ ਫਿਰ ਪ੍ਰਧਾਨਗੀ ਦੀ ਲੜ ਲਈ ਉਧਰੋਂ एग्जाम ਆ ਰਿਹਾ ਸੀਗਾ ਉਧਰੋਂ ਇਲੈਕਸ਼ਨ ਆ ਗਈ ਮੈਂ ਇਲੈਕਸ਼ਨ ਪ੍ਰੇਫਰ ਕੀਤੀ ਮੈਂ ਇਲੈਕਸ਼ਨ ਲੜ ਲਈ ਫਿਰ ਲੂਜ਼ ਕਰ ਗਿਆ ਫਿਰ ਹਾਰ ਗਿਆ ਹਾਰਨ ਤੋਂ ਬਾਅਦ ਫਿਰ ਨਹੀਂ ਰੁਕਿਆ ਅਗਲੇ ਸਾਲ ਲੜੀ ਜਿੱਤ ਗਿਆ ਉਹ ਇਲੈਕਸ਼ਨ ਜਿਹੜੀ ਆ 14 ਵਾਲੀ ਉਹ 2 ਸਾਲ ਟਨਿਓਰੋ ਦੀ ਹੋਗੀ ਬਾਰ ਕੌਂਸਲਸ ਕੋਈ ਪ੍ਰੋਬਲਮ ਆ ਗਈ ਤੇ ਇਲੈਕਸ਼ਨ 2 ਸਾਲ ਲਗਭਗ ਹੋਈ ਉਹਨਾਂ ਦੋ ਸਾਲਾਂ ਦੌਰਾਨ ਮੈਂ ਸੰਗਰੂਰ ਦੇ ਚੈਂਬਰ ਜਿਹੜੇ ਸੀ ਵਕੀਲਾਂ ਦੇ ਚੈਂਬਰ ਬਣਵਾਏ ਉਹਨਾਂ ਚੈਂਬਰਾਂ ਦੇ ਵਿੱਚ ਮੈਂ ਬਤੌਰ ਪ੍ਰਧਾਨ ਜਿੱਥੇ ਖੜਦਾ ਸੀ ਤੇ ਬਤੌਰ ਮਜ਼ਦੂਰ ਦੀ ਤਰ੍ਹਾਂ ਵੀ ਮੈਂ ਉਹਦੀ ਜਿਹੜੀ ਇਹ ਦੇਖਰੇਖ ਕਰਦਾ ਸੀਗਾ ਕਿ ਇਹਦੇ ਵਿੱਚ ਸਿਮਿੰਟ ਕਿੰਨਾਗਾ ਇੱਟ ਠੀਕ ਆਈ ਆ ਪਾਣੀ ਠੀਕ ਲੱਗਿਆ ਸਰੀਆ ਠੀਕ ਆ ਸਿਮਿੰਟ ਠੀਕ ਪੈ ਰਿਹਾ ਇਹ ਸਾਰੇ ਕੰਮ ਮੈਂ ਖੁਦ ਦੇਖਦਾ ਹੁੰਦਾ ਸੀਗਾ ਤੇ ਉਸ ਬਾਅਦ 2000 ਨੂੰ ਨੀ ਪੱਥਰ ਰੱਖਿਆ ਗਿਆ ਸੀਗਾ ਕਿ ਤੁਸੀਂ ਹਾ ਉਦੋਂ ਦੀ ਨਿਗਰਾਨੀ ਰੱਖਦੇ ਹੋ ਤੇ ਅੱਜ ਵੀ ਪੰਜਾਬ ਦੇ ਖਜ਼ਾਨੇ ਦੀ ਨਿਗਰਾਨੀ ਰੱਖ ਕੇ ਬੈਠੇ ਹੋ ਨੇ ਬਿਲਕੁਲ ਲੋਕ ਬਿੰਨ ਪੈਸਾ ਦਿੰਦੇ ਸੀ ਆਈ ਥਿੰਕ ਉਹ 5 ਕਰੋੜ 23 ਲੱਖ ਰੁਪਏ ਦਾ ਪ੍ਰੋਜੈਕਟ ਸੀਗਾ ਤੇ ਇੱਕ ਇੱਕ ਰੁਪਿਆ ਜਿਹੜਾ ਲੋਕਾਂ ਦਾ ਹਿਸਾਬ ਵੀ ਰੱਖਿਆ ਔਰ ਲੋਕਾਂ ਨੂੰ ਚੈਂਬਰ ਜਿਹੜੇ ਵਕੀਲ ਸਾਹਿਬਾਨ ਨੂੰ ਚੈਂਬਰ ਬਣਾ ਕੇ ਵੀ ਦਿੱਤੇ ਤੇ ਉਸ ਬਾਅਦ ਜਿਹੜੀ 2000 16 ਦੀ ਇਲੈਕਸ਼ਨ ਸੀਗੀ ਵਕੀਲਾਂ ਦੀ ਉਹ ਫੇਰ ਮੈਂ ਹਾਰ ਗਿਆ ਤਿੰਨ ਵੋਟਾਂ ਤੇ ਅੱਛਾ ਜੀ ਹਾਲਾਂਕਿ ਚੇਵਰ ਬਣਾਏ ਪਹਿਲੇ ਕਿਤੇ ਨ ਬੋਟਾਂ ਤੇ ਮੈਂ ਹਾਰ ਗਿਆ ਹਾਰਨ ਤੋਂ ਬਾਅਦ ਫਿਰ ਮੈਂ ਪਾਰਟੀ ਤੇਜੀ ਦਾ ਸਰਗਰਮ ਹੋਇਆ ਫਿਰ ਮੈਨੂੰ ਪਾਰਟੀ ਨੇ 6 ਮਹੀਨੇ ਬਾਅਦ ਜਿਹੜੀ ਟਿਕਟ ਲੋਟ ਕਰ ਦਿੱਤੀ ਆਮ ਆਦਮੀ ਪਾਰਟੀ ਕਿਉਂ ਆਮ ਆਦਮੀ ਪਾਰਟੀ ਚ ਆਉਣ ਦਾ ਵੱਡਾ ਕਾਰਨ ਸੀਗਾ ਕਿ ਬਾਬਾ ਸਾਹਿਬ ਹੀਮਰਾਓ ਮੇੜਕਰ ਜੀ ਦੀ ਸਿੱਖਿਆ ਗਈ ਕਿ ਪੜ੍ਹੋ ਜੁੜੋ ਤੇ ਸੰਘਰਸ਼ ਕਰੋ ਔਰ ਉਹ ਸਿੱਖਿਆ ਤੇ ਚੱਲਦੇ ਹੋਏ ਔਰ ਬਾਬਾ ਸਾਹਿਬ ਨੇ ਕਿਹਾ ਸੀਗਾ ਕਿ ਸਿੱਖਿਆ এডੂਕੇਸ਼ਨ ਉਹ ਸ਼ੇਰ ਦੀ ਦੁੱਧ ਵਰਗੀ ਆ ਜਿਵੇਂ ਕੋਈ ਸ਼ੇਰ ਦੀ ਦੁੱਧ ਪੀਂਦਾ ਤੇ ਦਹਾੜਦਾ ਔਰ ਜਿਹੜਾ ਸਿੱਖਿਆ ਪ੍ਰਾਪਤ ਕਰ ਲੰਦਾ ਉਹ ਜ਼ਿੰਦਗੀ ਚ ਕਦੇ ਪਿੱਛੇ ਨਹੀਂ ਹਟਦਾ ਉਹ ਵੀ ਜ਼ਿੰਦਗੀ ਚ ਦਹਾੜਦਾਗਾ ਅੱਗੇ ਵਧਦਾਗਾ ਤੋਂ ਉਹੀ ਥਾਟ ਪ੍ਰੋਸੈਸ ਜਿਹੜਾ ਸੀਗਾ ਉਹ ਅਰਵਿੰਦ ਕੇਜਰੀਵਾਲ ਜੀ ਦਾ ਸੀਗਾ ਕਿ ਐਜੂਕੇਸ਼ਨ ਦਾ ਮਾਡਲ ਦੇਸ਼ ਦੇ ਇੰਦਰ ਸਭ ਤੋਂ ਵਧੀਆ ਹੋਣਾ ਚਾਹੀਦਾ ਸਿੱਖਿਆ ਹਰ ਇੱਕ ਲਈ ਅੱਛੀ ਹੋਣੀ ਚਾਹੀਦੀ ਆ ਹਰ ਇੱਕ ਇਨਸਾਨ ਲਈ ਅੱਛੀ ਹੋਣੀ ਚਾਹੀਦੀ ਆ ਹੈਲਥ ਸਭਾ ਮਾਂ ਸੇਲ ਸਭਾ ਚ ਆਉਣੇ ਚਾਹੀਦੀਆਂ ਨੇਗੀਆਂ ਸਟੇਟ ਜਿਹੜਾ ਕਰਪਸ਼ਨ ਫਰੀ ਹੋਣਾ ਚਾਹੀਦਾਗਾ ਕਰਪਸ਼ਨ ਨਹੀਂ ਹੋਣੀ ਚਾਹੀਦੀ ਸੋ ਇਦਾਂ ਗੱਲਾਂ ਨੂੰ ਲੈ ਕੇ ਆਮ ਆਦਮੀ ਦੀ ਜਿਹੜੀ ਆ ਉਹ ਗੱਲ ਸੁਣੀ ਜਾਣੀ ਚਾਹੀਦੀ ਆ ਸੋ ਇਹਨਾਂ ਗੱਲਾਂ ਨੂੰ ਲੈ ਕੇ ਜਿਹੜਾ ਆਮ ਆਦਮੀ ਪਾਰਟੀ ਚ ਪਹਿਲੇ ਮੈਂ ਸ਼ਾਮਲ ਸੀਗਾ ਤਾਂ ਆਮ ਆਦਮੀ ਪਾਰਟੀ ਚ ਹੋਰ ਸਰਗਰਮ ਹੋ ਗਏ ਤੇ ਜੀ ਦੇ ਨਾਲ ਪਾਰਟੀ ਨੇ ਅਹੁਦੇ ਦਿੱਤੇ ਤੇ ਟਿਕਟ ਦਿੱਤਾ ਪਾਰਟੀ ਦੇ 2016 ਚ ਤੇ 17 ਚ ਜਾ ਕੇ ਜਿਹੜੀ ਜਿੱਤ ਪ੍ਰਾਪਤ ਹੋਈ ਤੇ ਉਸ ਤੋਂ ਬਾਅਦ ਲਗਾਤਾਰ ਡੇ ਨਾਈਟ ਜਿਹੜਾ 24 ਘੰਟੇ ਪਾਰਟੀ ਦੇ ਸਿਵਾ ਮਨਾਵਾ ਰਹੇ ਆਂ ਔਰ ਸਰਕਾਰ ਦੀ ਸਿਵਾ ਮਨਾਵਾ ਰਹੇ ਆਂ ਜੀ ਮਸਾਬ ਜਿਵੇਂ ਤੁਹਾਨੂੰ ਜਦੋਂ ਰਵਾਇਤੀ ਪਾਰਟੀਆਂ ਸੀਗੀਆਂ ਪੁਰਾਣੇ ਤਨਾੜ ਉੱਦੋਂ ਬੈਠੇ ਸੀਗੇ ਪਹਿਲੀ ਵਾਰ ਟਿਕਟ ਮਿਲਣਾ ਫਿਰ ਇਲੈਕਸ਼ਨ ਲੜਨਾ ਉਹ ਕਿਦਾਂ ਦਾ ਦੌਰ ਸੀਗਾ ਜਦੋਂ ਇੱਕ ਸਧਾਰਨ ਘਰ ਤੋਂ ਉੱਠ ਕੇ ਆਣਾ ਤੇ ਪਹਿਲੀ ਇਲੈਕਸ਼ਨ ਲੜਨਾ ਸਿੱਧੀ ਵੱਡੀ ਇਲੈਕਸ਼ਨ ਐਮਐਲਏ ਦੀ देखो मेरे ਕੋਲੇ ਇੱਕ ਐਕਸਪੀਰੀਅੰਸ ਸੀਗਾ ਤਜਰਬਾ ਸੀਗਾ ਮੇਰੇ ਕੋਲ ਜਦੋਂ ਵਕੀਲਾਂ ਦੇ ਇਲੈਕਸ਼ਨ ਲੜਦਾ ਸੀ ਮੈਂ ਡੋਰ ਟੂ ਡੋਰ ਟੱਚ ਕਰਦਾ ਸੀ ਸਿੰਗਲ ਟੂ ਸਿੰਗਲ ਮੈਨ ਟੂ ਮੈਨ ਵਰਕ ਕਰਦਾ ਸੀਗਾ ਔਰ ਆਮ ਆਦਮੀ ਪਾਰਟੀ ਵੀ ਇਸੇ ਤਰ੍ਹਾਂ ਡੋਰ ਟੂ ਡੋਰ ਕਰਵਾਉਂਦੀ ਸੀਗੀ ਸੋ ਡੋਰ ਟੂ ਡੋਰ ਮੈਂ ਆਪਣੇ ਹਲਕੇ ਦਾ ਲਗਭਗ 87 ਪਿੰਡ ਨੇ ਔਰ 88 ਪਿੰਡਾਂ ਚ ਮੈਂ 45 ਪਿੰਡਾਂ ਦਾ ਡੋਰ ਟੂ ਡੋਰ ਯਾਨੀ ਕਿ ਹਰ ਇੱਕ ਘਰ ਨੂੰ ਪਰਸਨਲੀ ਮੈਂ ਟੱਚ ਕੀਤਾ ਹਰ ਇੱਕ ਵੋਟਰ ਨੂੰ ਟੱਚ ਕੀਤਾ ਹੋਰ ਮੇਰੀ ਟੀਮਸ ਨੇ ਕੀਤਾ ਮੇਰੇ ਦੋਸਤਾਂ ਨੇ ਕੀਤਾ ਮੇਰੇ ਫੈਮਿਲੀ ਮੈਂਬਰਸ ਨੇ ਕੀਤਾ ਤੋਂ ਬੜੀ ਥੋੜੇ ਜੇ ਮਾਰਜਿਨ ਨਾਲ 1645 ਵੋਟਾਂ ਦੇ ਮਾਰਜਿਨ ਦੇ ਨਾਲ ਮੈਂ ਜਿਹੜਾ ਪਹਿਲੀ ਇਲੈਕਸ਼ਨ ਜਿੱਤਿਆ ਸੈਕੰਡ ਇਲੈਕਸ਼ਨ ਤਾਂ ਚਲੋ ਬਹੁਤ ਵੱਡਾ ਮਾਰਜਿਨ ਸੀਗਾ 51000 ਸਮਥਿੰਗ 51000 ਤੋਂ ਵੱਧ ਵੋਟਾਂ ਦਾ ਮਾਰਜਿਨ ਨਾਲ ਸੈਕੰਡ ਇਲੈਕਸ਼ਨ ਜਿੱਤੀ ਆ ਸੋ ਔ ਲੋਕ ਤੁਸੀਂ ਲੋਕਾਂ ਨੂੰ ਪਿਆਰ ਕਰੋ ਲੋਕ ਤੁਹਾਨੂੰ ਪਿਆਰ ਕਰਦੇ ਨੇ ਔਰ ਤੁਸੀਂ ਨਿਰਸਵਾਰਥ ਸੇਵਾ ਕਰੋ ਲੋਕ ਤੁਹਾਨੂੰ ਉਹਦਾ ਜਿਹੜਾ ਇਨਾਮ ਦਿੰਦੇ ਨੇਗੇ ਔਰ ਤੁਸੀਂ ਜੇ ਕਰਪਸ਼ਨ ਰਾਹਤ ਪੋਲਟਿਕਸ ਕਰ ਦਿੱਤਾ ਮੈਂ ਸਾਬੰਦਾ ਉਸ ਤੋਂ ਵੱਡੀ ਗੱਲ ਇਹ ਨੇ ਕਿ ਸੋ ਬਿਲਕੁਲ ਮੈਂ ਆਪਣੇ ਇਲਾਕੇ ਦੇ ਅੰਦਰ ਜਿੰਨੇ ਵੀ ਅਫੀਸਰ ਸਹਿਵਾਨ ਤਾਂ ਰਾਤ ਖਰਾਏ ਨੇ ਜਾਂ ਮੇਰੀ ਟੀਮ ਦੇ ਬੰਦੇ ਨੇਗੇ ਸਾਡੀ ਇੱਕੋ ਹੀ ਗੱਲ ਆ ਕਿ ਕਰਪਸ਼ਨ ਨਹੀਂ ਕਰਨੀ ਭ੍ਰਿਸ਼ਟਾਚਾਰ ਨਹੀਂ ਕਰਨੀ ਰੋਟੀ ਪਾਵੇਂ ਘੱਟ ਖਾ ਲੋ ਜੀ 2017 ਚ ਜਦੋਂ ਤੁਸੀਂ ਐਮਐਲਏ ਬਣੇ 2022 ਤੱਕ ਤੁਸੀਂ ਧਰਨੇ ਬੜੇ ਲਗਾਏ ਧਰਨੇ ਸਰਕਾਰ ਦੇ ਖਿਲਾਫ ਬੜੇ ਮੋਰਚੇ ਖੋਲੇ ਕਿੱਦਾਂ ਤਾਂ ਦੋਸ਼ੀ ਉਹ ਬਣ ਲੀ 2017 ਤੋਂ ਬਾਅਦ ਮੈਂ 2018 ਚ ਆ ਕੇ ਲੀਡਰ ਆਪੋਜੀਸ਼ਨ ਬਣ ਗਿਆ ਮੈਂ ਤੋਂ ਪਹਿਲਾਂ ਐਚਐਸ ਫੂਲਕਾ ਜੀ ਲੀਡਰ ਆਪੋਜੀਸ਼ਨ ਸੀ ਸਰਦਾਰ ਸੁਖਪਾਲ ਸਿੰਘ ਖੈਰਾ ਜੀ ਲੀਡਰ ਆਪੋਜੀਸ਼ਨ ਸੀ ਗਏ ਸੋ ਖੈਰਾ ਫੂਲਕਾ ਸਾਹਿਬ ਨੇ ਇਸ ਗੱਲ ਕਰਕੇ ਲੀਡਰ ਆਪੋਜੀਸ਼ਨ ਦੀ ਪਦਵੀ ਛੱੜਤੀ ਕਿ ਮੈਂ 84 ਦੇ ਕੇਸ ਲੜਦੇ ਆਂਗੇ ਔਰ ਖੈਰਾ ਸਾਹਿਬ ਜਿਹੜੀ ਆ ਉਹ ਐਂਟੀ ਪਾਰਟੀ ਐਕਟੀਵਿਟੀ ਕਰਨ ਲੱਗੇ ਤਾਂ ਇਸ ਗੱਲ ਕਰਕੇ ਉਹਨਾਂ ਨੂੰ ਹਟਾ ਦਿੱਤਾ ਗਿਆ ਫਿਰ ਮੈਨੂੰ ਲਾਇਆ ਗਿਆ 2018 ਚ ਔਰ 2018 ਜੁਲਾਈ 2018 ਤੋਂ ਲੈ ਕੇ ਲਗਾਤਾਰ ਹਰ ਰੋਜ਼ ਮੇਰੀ ਗੱਡੀ ਜਿਹੜੀ 600 ਕਿਲੋਮੀਟਰ 500 ਕਿਲੋਮੀਟਰ 800 ਕਿਲੋਮੀਟਰ ਚੱਲਦੀ ਸੀ ਮੈਂ ਸਿੰਗਲ ਸਿੰਗਲ ਬੰਦੇ ਤੱਕ ਟੱਚ ਕਰਦਾ ਰਿਹਾ 10 ਬੰਦੇ ਵੀ ਮਿਲ ਗਏ ਪਾਰਟੀ ਦੇ ਉੱਥੇ ਵੀ ਪਹੁੰਚਦਾ ਸੀਗਾ ਔਰ ਪਾਰਟੀ ਮਜ਼ਬੂਤ ਹੁੰਦੀ ਰਹੀ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਦੀ ਅਗਵਾਈ ਚ ਜਿਹੜੀ ਉਪਾਈ ਚ ਜਿੱਤ ਪ੍ਰਾਪਤ ਹੋਈ ਸਰਕਾਰ ਬਣੀ ਹੁਣ ਤੁਸੀਂ ਪੰਜਾਬ ਦੇ ਫਾਈਨਾਂਸ ਮਿਨਿਸਟਰ ਕੀ ਲੱਗਦਾ ਹੈ ਕੀ ਦੌਰ ਬਦਲੇ ਹੈ ਪਹਿਲੇ ਤੇ ਹੁਣ ਦੇ ਵਿੱਚ ਬਿਲਕੁਲ ਪਹਿਲਾਂ ਤੇ ਹੁਣ ਦੇ ਦੌਰ ਚ ਇਹ ਆ ਪਹਿਲਾਂ ਮਿਹਨਤ ਨਹੀਂ ਸੀ ਪਹਿਲਾਂ ਕਮਿਟਮੈਂਟ ਨਹੀਂ ਸੀ ਪਹਿਲਾਂ ਇਰਾਦੇ ਨੇਕ ਨਹੀਂ ਸੀ ਹੁਣ ਦੀ ਸਰਕਾਰ ਦੇ ਇਰਾਦੇ ਦੇਖ ਨੇਗੇ ਇਮਾਨਦਾਰੀ ਆ ਕਮਿਟਮੈਂਟ ਆ ਹਾਰਡਵਰਕ ਆ ਔਰ ਉਹ ਹਾਰਡਵਰਕ ਦਾ ਨਤੀਜਾਗਾ ਕਿ ਕਾਂਗਰਸ ਪਾਰਟੀ ਦੇ 5 ਸਾਲ ਦੇ ਸਮੇਂ ਦੌਰਾਨ ਜਿੰਨਾ ਮਾਲੀਆ ਕੱਤਰ ਹੋਇਆ ਜਿੰਨੇ ਪੈਸੇ ਕੱਤਰ ਹੋਏ 5 ਸਾਲ ਦੇ ਉਹਦੇ ਮੁਕਾਬਲੇ ਸਾਢੇ 3 ਸਾਲ ਦਾ ਮਾਲੀਆ ਜਿਹੜਾ ਉਹਨਾਂ ਨਾਲੋਂ ਜ਼ਿਆਦਾਗਾ ਕਿਸੇ ਵੀ ਖੇਤਰ ਚ ਲਾ ਲੋ ਚਾਹ ਉਹ ਐਕਸਾਈਜ਼ ਲਾ ਲੋ ਜੀਐਸਟੀ ਲਾ ਲੋ ਨਾਨ ਜਿੰਨਾ ਵੀ ਟੈਕਸੇਸ਼ਨ ਦੇ ਖੇਤਰ ਨੇ ਸਾਰੇ ਦੇ ਅੰਦਰ 3 ਸਾਲ ਬਨਾਮ 5 ਸਾਲ ਆ ਯਾਨੀ ਸਾਡੇ 3.5 ਸਾਲ ਨੇੜੇ ਉਹ 5 ਸਾਲ ਦੇ ਪਾਰੂ ਪੈ ਰਹੇ ਨੇ ਇਹੀ ਕਾਰਨ ਆ ਕਿ ਅਸੀਂ ਨੌਕਰੀਆਂ ਵੀ ਦੇਤੀਆਂ 300 ਯੂਨਟ ਮੁਫਤ ਬਿਜਲੀ ਵੀ ਦੇਤੀ ਲੋਕਾਂ ਨੂੰ ਰੋਜ਼ਗਾਰ ਵੀ ਦਿੱਤਾ ਔਰ ਪੰਜਾਬ ਦੇ ਅੰਦਰ ਸਿੱਖਿਆ ਦਾ ਢਾਂਚਾ ਵੀ ਬਦਲਤਾ ਪੰਜਾਬ ਦੇ ਅੰਦਰ ਹੈਲਥ ਸੈਕਟਰ ਵੀ ਬਦਲਤਾ ਤਾਂ ਹੀ ਸੰਭਵ ਹੋ ਸਕੇ ਪੋਸੀਬਲ ਹੋ ਸਕੇ ਅੱਜਕਲ ਨਸ਼ਿਆਂ ਖਿਲਾਫ ਬੜਾ ਸਰਕਾਰ ਪੂਰੀ ਐਕਟਿਵ ਹੋਈ ਪਈ ਹੈ ਉਹਨੂੰ ਕਿੱਦਾਂ ਦੇਖ ਰਹੇ ਹੋ ਕਿ ਕਿੰਨਾ ਕਿੰਨਾ ਆਉਂਦੇ ਤੇ ਐਕਸ਼ਨ ਚੱਲ ਰਿਹਾ ਕਿੰਨਾ ਕਸਰ ਹੋ ਰਿਹਾ ਪੰਜਾਬ ਚੋਂ ਦੇਖੋ ਯੁੱਧ ਨਸ਼ਿਆਂ ਦੇ ਵਿਰੁੱਧ 31 ਮਾਰਚ ਨੂੰ 28 ਮਾਰਚ ਨੂੰ 28 ਫਰਵਰੀ ਨੂੰ ਜਿਹੜੀ ਕਮੇਟੀ ਦਾ ਇਕੱਠ ਹੁੰਦਾਗਾ ਔਰ ਮੈਨੂੰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਬ ਕਮੇਟੀ ਬਣੀ ਕੈਬਨਿਟ ਦੀ ਉਹਦਾ ਪ੍ਰਧਾਨ ਬਣਾਇਆ ਗਿਆ ਉਹਦਾ ਚੇਅਰਮੈਨ ਬਣਾਇਆ ਗਿਆ ਔਰ ਉਸ ਤੋਂ ਲੈ ਕੇ ਲਗਾਤਾਰ ਪੂਰੇ ਪੰਜਾਬ ਦੇ ਅੰਦਰ ਪੈਰਵੀ ਕਰ ਰਹੇ ਆ ਸਾਡੇ ਸਾਰੇ ਮੰਤਰੀ ਸਾਹਿਬਾਨ ਕਰ ਰਹੇ ਨੇ ਕਿ ਸਰਦਾਰ ਭਗਵੰਤ ਸਿੰਘ ਮਾਹ ਜੀ ਖੁਦ ਨਿਗਰਾਨੀ ਕਰ ਰਹੇ ਨੇ ਸਾਡੇ ਕਾਮੀਕ ਕਨਵੀਨਰ ਹਰਵਿੰਦ ਕੇਜਰੀਵਾਲ ਜੀ ਖੁਦ ਮੀਟਿੰਗ ਕਰਦੇ ਨੇ ਕਿ ਬਿਲਕੁਲ ਪੰਜਾਬ ਨੂੰ ਦਸ਼ਾ ਮੁਕਤ ਕਰਨਾਗਾ ਅੱਜ ਪੰਜਾਬ ਦੇ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਜਿਹੜੀ ਯੁੱਧਾ ਉਹ ਚੱਲ ਰਿਹਾ ਉਹਨੂੰ ਬਹੁਤ ਸਫਲਤਾ ਮਿਲ ਰਹੀ ਹੈ ਹੁਣ ਤਾਂ ਲੋਕ ਆਪ ਬਹਾਰੇ ਆ ਰਹੇ ਨੇ ਆਪ ਬਹਾਰੇ ਆ ਕੇ ਪੁਲਿਸ ਨੂੰ ਦੱਸ ਰਹੇ ਨੇ ਕਿ ਫਰਾਨੀ ਜਗ੍ਹਾ ਤੇ ਨਸ਼ਾ ਵਿਕਦਾਗਾ ਸੋ ਜਿਹੜਾ ਕੋੜ ਜਿਹੜਾ ਪੰਜਾਬ ਨੂੰ ਰੋਗ ਮੈਂ ਸਮਝਦਾ ਬਿਮਾਰੀ ਜਿਹੜੀ ਆ ਨਸ਼ਿਆਂ ਦੀ ਆ ਕਾਲੀਦਰ ਬੀਜੇਪੀ ਨੇ ਲਾਈ ਸੀ ਕਾਂਗਰਸ ਪਾਰਟੀ ਨੇ ਲਾਈ ਸੀ ਉਹਨੂੰ ਆਵਾਮੀ ਪਾਰਟੀ ਜਿਹੜੀ ਆ ਉਹ ਦੂਰ ਕਰ ਰਹੀ ਹੈ ਖਤਮ ਕਰ ਰਹੀ ਹੈ ਜਿਵੇਂ ਤੁਸੀਂ ਸ਼ੁਰੂਤ ਲੈ ਕੇ ਹੁਣ ਤੱਕ ਮਿਹਨਤ ਹੀ ਕਰਦੇ ਆਏ ਹੋ ਲੋਕਾਂ ਨਾਲ ਹਮੇਸ਼ਾ ਮਿਲਦੇ ਰਹੇ ਹੋ ਅੱਜ ਦੇ ਯੂਥ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਦੇਖੋ ਯੂਥ ਜਿਹੜਾ ਨੌਜਵਾਨ ਜਿਹੜਾ ਮੈਂ ਸਮਝਦਾ ਜੇਕਰ ਉਹ ਆਪਣਾ ਇਰਾਦੇ ਲੈ ਕੇ ਆਪਣਾ ਟੀਚਾ ਮਿੱਤ ਕੇ ਆਪਣਾ ਕਿ ਨਿਸ਼ਾਨਾ ਮਿੱਤ ਕੇ ਉਸ ਨਿਸ਼ਾਨੇ ਵੱਲ ਇਮਾਨਦਾਰੀ ਦੇ ਨਾਲ ਸਖਤ ਬੰਦ ਕਰੂਗਾ ਤਾਂ ਉਹ ਨਿਸ਼ਾਨਾ ਜਿਹੜਾ ਉਹਨੂੰ ਪ੍ਰਾਪਤ ਹੋਊਗਾ ਉਹ ਸਫਲਤਾ ਜਿਹੜੀ ਆ ਉਹਦੇ ਕੋਲੇ ਆਪ ਚੱਲ ਕੇ ਆਊਗੀ ਇਹਦੇ ਕੋਈ ਸ਼ੱਕ ਨਹੀਂ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਾਡੇ ਵਰਗੇ ਲੋਕ ਜਿਨ੍ਹਾਂ ਦਾ ਘਰ ਦਾ ਕੋਈ ਮੈਂਬਰ ਕਦੇ ਮੈਂਬਰ ਪੰਚਾਇਤ ਨਹੀਂ ਬਣਿਆ ਸੀ ਕਦੇ ਇਲੈਕਸ਼ਨ ਲੜਨ ਦੀ ਸੋਚ ਹੀ ਨਹੀਂ ਸਕਦੇ ਸੀਗੇ ਉਸ ਪਰਿਵਾਰਾਂ ਚੋਂ ਉੱਠ ਕੇ ਇਦਾਂ ਪੋਸਟਾਂ ਤੇ ਪਹੁੰਚਣਾ ਇਸੇ ਗੱਲ ਦਾ ਹੀ ਹੈ ਕਿ ਕਮਿਟਮੈਂਟ ਹੋਣੀ ਬਹੁਤ ਜ਼ਰੂਰੀ ਆ ਤੁਹਾਡਾ ਇਮਾਨਦਾਰ ਹੋਣਾ ਬਹੁਤ ਜ਼ਰੂਰੀ ਆ ਔਰ ਲੋਕਾਂ ਲਈ ਲੜਨਾ ਬਹੁਤ ਜ਼ਰੂਰੀ ਆ ਔਰ ਲੋਕਾਂ ਦੀ ਗੱਲ ਕਰਨਾ ਬਹੁਤ ਜ਼ਰੂਰੀ ਆ ਔਰ ਤੁਹਾਡੇ ਇਰਾਦੇ ਜਿਹੜੇ ਨੇਗੇ ਉਹ ਇਮਾਨਦਾਰ ਤੇ ਨੇਕ ਹੋਣੇ ਚਾਹੀਦੇ ਨੇ ਜੀ ਜੀ ਧੰਨਵਾਦ ਚੀਵਾ ਸਾਹਿਬ ਇਹ ਸੰ ਪੰਜਾਬ ਦੇ ਫਾਈਨਾਂਸ ਮਿਨਿਸਟਰ ਹਰਪਾਲ ਸਿੰਘ ਚੀਵਾ ਜਿਹੜਾ ਨੇ ਯੂਥ ਨੂੰ ਮੈਸੇਜ ਦਿੱਤਾ ਹੈ ਕਿ ਮਿਹਨਤ ਕਰੋ ਲੱਗੇ ਰਹੋ ਲੋਕਾਂ ਦਾ ਭਲਾ ਕਰੋ ਟੀਚਰ ਰੱਖੋ ਤੇ ਕਾਮਯਾਬੀ ਜ਼ਰੂਰ ਮਿਲੇਗੀ